ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਫੈਲਾਉਣ ਅਤੇ ਸਮਾਜ ਨੂੰ ਇਸ ਬੁਰਾਈ ਤੋਂ ਮੁਕਤ ਕਰਨ ਦੇ ਲਈ ਕੋਹਲੀ ਸਵੀਟ ਚੌਂਕ ਤੋਂ ਗੁਰਦੁਆਰਾ ਕਮਰਸ਼ੀਅਲ ਵਾਲਾ ਤ੍ਰਿਪੜੀ ਪਟਿਆਲਾ 'ਚ ਭਗਵੰਤ ਮਾਨ, ਜੋ ਕਿ ਸੀਐਮ ਨੇ, ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਵਿਸ਼ਾਲ ਮਾਰਚ ਜਿਹੜਾ ਕਿ ਕੱਢਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਮਿਸ਼ਾਲ ਮਾਰਚ ਸੀ। ਇਹ ਮਿਸ਼ਾਲ ਮਾਰਚ aamadmi ਪਾਰਟੀ ਯੂਥ ਵਿੰਗ ਪ੍ਰਧਾਨ ਪੰਜਾਬ ਦੇ ਉਪ ਪ੍ਰਧਾਨ ਯਾਦਵਿੰਦਰ ਸਿੰਘ ਗੋਲਡੀ ਸੰਧੂ ਦੀ ਅਗਵਾਈ ਦੇ ਵਿੱਚ ਸਮੂਹ ਪਾਰਟੀ ਦੇ ਨੌਜਵਾਨਾਂ ਵੱਲੋਂ ਕੱਢਿਆ ਗਿਆ। ਗੋਲਡੀ ਸੰਧੂ ਨੇ ਇੱਥੇ ਬੋਲਦਿਆਂ ਕਿਹਾ ਕਿ ਇਹ ਮਾਰਚ ਦਾ ਉਦੇਸ਼ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੀ ਗਲਤ ਲਤ ਤੋਂ ਬਚਾਉਣਾ ਹੈ ਅਤੇ ਉਹਨਾਂ ਨੂੰ ਇੱਕ ਸੁੰਦਰ ਨਸ਼ਾ ਮੁਕਤ ਭਵਿੱਖ ਨਾਲ ਪ੍ਰੇਰਿਤ ਕਰਨਾ ਹੈ।
ਆਪਾਂ ਪਿਛਲੇ ਲੰਮੇ ਸਮੇਂ ਤੋਂ ਇੱਕ ਬਹੁਤ ਵੱਡੀ ਜਿਹੜੀ ਦਲਦਲ ਦੇ ਵਿੱਚ ਫਸੇ ਹੋਏ ਸੀਗੇ, ਇੱਕ ਐਸੀ ਦਲਦਲ ਜਿਹਨੇ ਪੰਜਾਬ ਨੂੰ ਉੜਤਾ ਪੰਜਾਬ ਦਾ ਨਾਮ ਦੇ ਦਿੱਤਾ ਹੋਵੇ, ਇੱਕ ਐਸੀ ਦਲਦਲ ਜਿਹਨੇ ਘਰਾਂ ਦੇ ਵਿੱਚ ਸੱਥਰ ਵਿਛਾਏ। ਇਹ ਸਾਡਾ ਪੰਜਾਬ ਸੀ ਜਿਹੜਾ ਇਹ ਕਦੇ ਖੇਡਾਂ ਲਈ ਜਾਣਿਆ ਜਾਂਦਾ ਸੀ, ਨੌਜਵਾਨ ਤੇ ਸੂਰਬੀਰ ਯੋਧਿਆਂ ਲਈ ਜਾਣਿਆ ਜਾਂਦਾ ਸੀ। ਉਹੀ ਪੰਜਾਬ ਨੂੰ ਇਸ ਦਲਦਲ ਨੇ ਐਸਾ ਧੱਕਿਆ ਕਿ ਇਹਨੂੰ ਨਸ਼ੇੜੀਆਂ ਦਾ ਪੰਜਾਬ ਵੀ ਕਹਿਣ ਲੱਗੇ ਸੀ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਦੇ ਉੱਤੇ ਕੋਈ ਵਧੀਆ ਉਪਰਾਲਾ ਨਹੀਂ ਕੀਤਾ ਜਿਹਦੇ ਨਾਲ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਸੋ ਇਹ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਮੁਹਿੰਮ ਚਲਾਈ ਜਿਹਦੇ ਤਹਿਤ ਯੁੱਧ ਨਸ਼ਿਆਂ ਦੇ ਵਿਰੁੱਧ, ਇੱਕ ਐਸੀ ਮੁਹਿੰਮ ਹੈ ਜਿਹਦੇ ਨਾਲ ਆਪਾਂ ਨਸ਼ਿਆਂ ਦਾ ਖਾਤਮਾ ਕਰ ਸਕਦੇ ਹਾਂ। ਆਪਾਂ ਨੂੰ ਜਿਹੜਾ ਇਤਿਹਾਸ ਅੱਜ ਸਿਰਜਣ ਜਾ ਰਹੇ ਹੋ ਪੰਜਾਬ ਦੀ ਧਰਤੀ ਦੇ ਉੱਤੇ, ਇਹ ਬਹੁਤ ਵੱਡਾ ਇਤਿਹਾਸ ਹੈ। ਤੇ ਅੰਕੜੇ ਆਏ ਆ। ਸੋ ਮੇਰੇ ਵੀਰੋ, ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਤੁਸੀਂ ਇਹ
ਸਿੰਘ ਗੋਲਡੀ ਸੰਧੂ ਹੈ ਜੀ, ਮੈਂ ਪੰਜਾਬ ਦਾ ਮੀਤ ਪ੍ਰਧਾਨ ਹਾਂ aamadmi ਪਾਰਟੀ ਦਾ।
ਅੱਜ ਇੱਕ ਨਿਵੇਕਲੀ ਮਸ਼ਾਲ ਯਾਤਰਾ ਕੱਢੀ ਹੈ, ਕੀ ਮਕਸਦ ਕੀ ਹੈ?
ਦੇਖੋ, ਇਹ ਜਿਹੜੀ ਅਸੀਂ ਮਸ਼ਾਲ ਯਾਤਰਾ ਕੱਢੀ ਹੈ, ਇਹਦਾ ਮਕਸਦ ਇੱਕੋ ਆ ਕਿ ਅਸੀਂ ਨਸ਼ੇ ਤਸਕਰਾਂ ਦੇ ਜਿਹੜੇ ਲੋਕ ਆ, ਆਪਣੀ ਧਰਤੀ ਨੂੰ ਛੱਡ ਕੇ ਚਲੇ ਜਾਓ। ਇੱਕ ਮੈਸੇਜ ਹੋਰ ਦੇਣਾ ਚਾਹੁੰਦੇ ਹਾਂ ਉਹਨਾਂ ਲੋਕਾਂ ਨੂੰ, ਅਸੀਂ ਨਾਗਰਿਕਾਂ ਨੂੰ, ਪੰਜਾਬ ਦੇ ਹਰ ਬਸ਼ਿੰਦੇ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਇਹ ਲੜਾਈ ਬਹੁਤ ਵੱਡੀ ਲੜਾਈ ਸੀ। ਇਹ ਉਹ ਦਲਦਲ ਸੀ, ਐਕਸ਼ਨ ਨਹੀਂ ਲਿਆ, ਇਹਦੇ ਖਿਲਾਫ ਕੋਈ ਚੰਗੀ ਕਾਰਵਾਈ ਨਹੀਂ ਕੀਤੀ, ਬਲਕਿ ਇਹਨੂੰ ਇੱਕ ਵਪਾਰ ਸਮਝ ਕੇ ਲੋਕਾਂ ਦੇ ਘਰਾਂ ਤੱਕ ਲੈ ਕੇ ਗਏ। ਉਸ ਸਮੇਂ ਦੀਆਂ ਸਰਕਾਰਾਂ ਨੇ ਇੱਕ ਐਸੀ ਦਲਦਲ ਦੇ ਦਿੱਤੀ, ਜਿਹਦੇ 'ਚ ਪੰਜਾਬ ਦੇ ਖਿਡਾਰੀ ਵੀ ਚਲੇ ਗਏ, ਪੰਜਾਬ ਦੇ ਜਵਾਨ ਵੀ ਚਲੇ ਗਏ, ਮਾਵਾਂ ਦੇ ਪੁੱਤ ਚਲੇ ਗਏ। ਮੈਂ 22-22 ਸਾਲ ਦੇ, 21-21 ਸਾਲਾਂ ਦੇ ਨੌਜਵਾਨਾਂ ਦੇ ਸੱਥਰਾਂ ਤੇ ਬਹਿ ਕੇ ਮਾਵਾਂ ਦੀਆਂ ਚੀਖਾਂ ਸੁਣੀਆਂ ਨੇ, ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ। ਸੋ ਉਹਨਾਂ ਦੀ ਅਰਦਾਸਾਂ ਸੀ ਕਿ ਇਸ ਧਰਤੀ ਦੇ ਉੱਤੇ ਕੋਈ ਐਸੀ ਆਵਾਜ਼ ਆਵੇ, ਕੋਈ ਐਸੀ ਮੁਹਿੰਮ ਆਵੇ ਜਿਹੜੀ ਇਹਨਾਂ ਨਸ਼ਾ ਤਸਕਰਾਂ ਨੂੰ ਲਗਾਮ ਪਾਵੇ। ਸੋ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੇ ਅੰਦਰ ਇੱਕ ਐਸੀ ਮੁਹਿੰਮ ਛੇੜੀ ਆ ਜਿਹਦਾ ਨਾਮ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਕਿ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕੀਤਾ ਜਾ ਸਕੇ। ਅੱਜ ਹਰ ਬਸ਼ਿੰਦਾ, ਹਰ ਨੌਜਵਾਨ ਇਹ ਮੈਸੇਜ ਦੇਣਾ ਚਾਹੁੰਦਾ ਸੀ, ਕਿਉਂਕਿ ਇਹ ਲੜਾਈ ਇਕੱਲਾ ਕੋਈ ਲੜ ਨਹੀਂ ਸਕਦਾ। ਜੇ ਕੋਈ ਕਹੇ ਮੈਂ ਇਕੱਲਾ ਇਸ ਨਸ਼ਾ ਖਤਮ ਕਰ ਦੂੰਗਾ ਤਾਂ ਨਹੀਂ ਹੋ ਸਕਦਾ। ਸਾਡਾ ਸਾਰਿਆਂ ਦਾ ਇੱਕ ਫਰਜ਼ ਸੀ ਕਿ ਅਸੀਂ ਇਹਦਾ ਸਾਥ ਦਈਏ। ਅੱਜ ਸੈਂਕੜੇ ਲੋਕਾਂ ਨੇ ਮੂੰਹ ਦੇ ਉੱਤੇ ਅੱਜ ਇਹ ਭਗਵੰਤ ਮਾਨ ਸਾਹਿਬ ਦੇ ਮਾਸਕ ਲਾ ਕੇ ਇਹ ਮੁਹਿੰਮ ਦੀ ਮੈਸੇਜ ਦੇਣਾ ਚਾਹਿਆ ਕਿ ਅਸੀਂ ਸਾਰੀ ਭਗਵੰਤ ਮਾਨ ਆ, ਸਾਨੂੰ ਸਾਰਿਆਂ ਨੂੰ ਭਗਵੰਤ ਮਾਨ ਬਣਨਾ ਪਊਗਾ, ਤਾਂ ਜਾ ਕੇ ਕਿਤੋਂ ਪੰਜਾਬ ਦੇ ਵਿੱਚੋਂ ਇਹ ਨਸ਼ਾ ਖਤਮ ਹੋਊਗਾ।
ਪਹਿਲੀ ਵਾਰ ਦੇਖਣ ਨੂੰ ਮਿਲਿਆ।
ਰਾਜਨੀਤਿਕ ਇਸ ਕਰਕੇ ਨਹੀਂ ਦੇਣਾ ਚਾਹੁੰਦੇ ਕਿਉਂਕਿ ਇਕੱਲਾ ਰਾਜਨੀਤੀ ਦਾ ਮੁੱਦਾ ਹੀ ਹੈ ਨਹੀਂ, ਇਹ ਤਾਂ ਪੰਜਾਬ ਦੇ ਇਕੱਲੇ ਇਕੱਲੇ ਘਰ ਦੀ ਲੜਾਈ ਆ। ਹੁਣ ਅੱਜ 100 ਏਕੜ ਦੂਰ ਕਿਤੇ ਕੋਈ ਕਣਕ ਨੂੰ ਅੱਗ ਲੱਗ ਜੇ, ਆਪਾਂ ਇੱਥੋਂ ਬੁਝਾਉਣ ਜਾਵਾਂਗੇ। ਕਿਉਂ? ਜੇ ਉੱਥੇ ਅੱਗ ਲੱਗੀ ਆ ਤਾਂ ਸਾਡੇ ਤੱਕ ਵੀ ਆਊਗੀ, ਇਹ ਸਾਡੇ ਘਰ ਤੱਕ ਵੀ ਆ ਜਾਊਗੀ। ਸੋ ਜੇ ਦੂਸਰਾ ਅੱਜ ਨਸ਼ੇ ਦੇ ਵਿੱਚ ਹੈ ਤੇ ਸਾਡੇ ਵਾਲਾ ਬਚਿਆ ਹੋਇਆ ਤਾਂ ਅਸੀਂ ਭਾਗਾਂ ਵਾਲੇ ਮੰਨਦੇ ਹਾਂ, ਪਰ ਮੈਨੂੰ ਇੰਨਾ ਕੁ ਪਤਾ ਜੇ ਅਸੀਂ ਲੜਾਈ ਨਾ ਲੜੀਏ ਤਾਂ ਸਾਡੇ ਘਰ 'ਚ ਵੀ ਆ ਜਾਣੀ ਹੈ। ਸੋ ਸਾਨੂੰ ਹਰ ਬੰਦੇ ਨੂੰ ਇਹ ਲੜਾਈ ਲੜਨ ਦੀ ਲੋੜ ਹੈ। ਜੇ ਕੋਈ ਰਾਜਨੀਤੀ, ਕੋਈ ਜਥੇਬੰਦੀਆਂ ਦਾ ਤਾਂ ਮੁੱਦਾ ਹੀ ਹੈ ਨਹੀਂ, ਇਹ ਤਾਂ ਪੰਜਾਬ ਦੀ ਧਰਤੀ ਦਾ ਮੁੱਦਾ ਹੈ। ਸਾਨੂੰ ਸਾਰਿਆਂ ਨੂੰ ਉੱਠ ਕੇ ਲੜਨ ਦੀ ਲੋੜ
ਕੋਹਲੀ ਕੀ ਅਸਰ ਪਏਗਾ ਇਸ ਮੁਹਿੰਮ ਦਾ ਨੌਜਵਾਨਾਂ ਦੇ ਪਟਿਆਲੇ ਵੀ ਜਿਹੜੀ ਰੈਲੀ ਕੀਤੀ ਗਈ, ਅਸਰ ਕੀ ਦੇਖਦੇ ਹੋ ਇਸ ਚੀਜ਼ ਦਾ?
ਹੈ। ਇਹਦਾ ਅਸਰ ਇਹ ਆ ਕਿ ਨੌਜਵਾਨਾਂ 'ਚ ਉਤਸ਼ਾਹ ਆ। ਤੁਸੀਂ ਵੇਖਿਆ ਹੋਣਾ ਨੌਜਵਾਨਾਂ ਦੇ ਵਿੱਚ ਇੰਨਾ ਉਤਸ਼ਾਹ ਕਦੇ ਵੇਖਿਆ ਹੀ ਨਹੀਂ ਜਾਂਦਾ। ਅੱਜ ਭਗਵੰਤ ਸਿੰਘ ਮਾਨ ਸਾਹਿਬ ਦੇ ਮਾਸਕ ਲਾ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਬਣ ਕੇ ਫਖਰ ਮਹਿਸੂਸ ਕਰ ਰਿਹਾ ਨੌਜਵਾਨ। ਮੈਂ ਵੇਖਿਆ ਜਦੋਂ ਨੌਜਵਾਨਾਂ ਨੇ ਆਪਣੇ ਮੂੰਹ ਤੇ ਮਾਸਕ ਲਾਏ ਸੀ ਤਾਂ ਲੋਕਾਂ ਨੂੰ ਅਵੇਅਰ ਕਰਦੇ ਜਾ ਰਹੇ ਸੀ ਵੀ ਨਸ਼ਾ ਨਹੀਂ ਕਰਨਾ, ਨਸ਼ੇ ਤੇ ਰੋਕਥਾਮ ਲਾਉਣੀ ਹੈ। ਸੋ ਉਹਨਾਂ ਦੇ ਅੰਦਰ ਇੱਕ ਵਿਚਾਰਧਾਰਾ ਪੈਦਾ ਹੋ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਕਿ ਅਸੀਂ ਨਸ਼ੇ ਦੇ ਖਿਲਾਫ। ਜੀ।